ਸਤਿ ਸ਼੍ਰੀ ਅਕਾਲ ਜੀ। ਮੈਂ ਇੱਕ ਕੁਐਸਚਨ ਪੁੱਛਣਾ ਸੀ ਤੁਹਾਡੇ ਤੋਂ, ਕਾਫੀ ਟਾਈਮ ਤੋਂ ਮਾਈਂਡ ਦੇ ਵਿੱਚ ਕੁਐਸਚਨ ਸੀ ਕਿ ਜਿਹੜਾ ਨੌਨ ਫੇਸ ਹੈ, ਸੈਲੀਬ੍ਰਿਟੀ ਆ ਜਾਂ ਕੋਈ ਫੇਮਸ ਪਰਸਨੈਲਿਟੀ ਆ, ਉਹਦਾ ਇਹ ਜ਼ਰੂਰੀ ਆ ਕਿ ਉਹ ਬ੍ਰਾਂਡਡ ਕੱਪੜੇ ਪਾਵੇ, ਗੁੱਚੀ ਮੂਚੀ ਤੇ ਜਾਂ ਲਗਜ਼ਰੀ ਕਾਰ ਹੀ ਦਿਖਾਵੇ ਫੋਟੋਆਂ ਸਨੈਪਾਂ ਦੇ ਵਿੱਚ?
ਪੰਜਾਬੀ ਗਾਇਕ Singga ਅਕਸਰ ਹੀ ਆਪਣੇ ਸੋਸ਼ਲ ਮੀਡੀਆ ਤੇ ਪ੍ਰਸ਼ੰਸਕਾਂ ਦੇ ਵਿਚਾਲੇ ਐਕਟਿਵ ਨਜ਼ਰ ਆਉਂਦੇ ਨੇ। ਉਹਨਾਂ ਦੇ ਵੱਲੋਂ ਅਕਸਰ ਹੀ ਫੈਨਸ ਦੇ ਨਾਲ ਆਪਣੇ ਜਜ਼ਬਾਤ ਸਾਂਝੇ ਕੀਤੇ ਜਾਂਦੇ ਨੇ। ਪਰ ਇਸ ਵਿਚਾਲੇ ਕਲਾਕਾਰ ਨੇ ਆਪਣੇ ਫੈਨਸ ਦੇ ਨਾਲ ਇੱਕ ਵੀਡੀਓ ਸਾਂਝੀ ਕੀਤੀ ਹੈ, ਜਿਸ ਦੇ ਵਿੱਚ ਉਹ ਆਪਣੇ ਪ੍ਰਸ਼ੰਸਕਾਂ ਤੋਂ ਇੱਕ ਸਵਾਲ ਪੁੱਛਦੇ ਹੋਏ ਨਜ਼ਰ ਆ ਰਹੇ ਨੇ। ਵੀਡੀਓ ਸਾਂਝਾ ਕਰਦੇ ਹੋਏ ਉਹਨਾਂ ਨੇ ਕਿਹਾ ਕਿ ਕਲਾਕਾਰਾਂ ਦਾ ਦਿਖਾਵਾ ਕਰਨਾ ਜ਼ਰੂਰੀ ਹੁੰਦਾ ਹੈ ਕਿਆ? ਉਹਨਾਂ ਨੇ ਕਿਹਾ ਕਿ ਮੇਰੇ ਦਿਮਾਗ ਦੇ ਵਿੱਚ ਸਵਾਲ ਆਇਆ ਸੀ ਕਿ ਇਹ ਸਭ ਕਿਸੇ ਆਰਟਿਸਟ ਦੇ ਦੇ ਲਈ ਜ਼ਰੂਰੀ ਹੈ ਜਾਂ ਫਿਰ ਉਹ ਸਿੰਪਲ ਬਣ ਕੇ ਵੀ ਰਹਿ ਸਕਦਾ ਹੈ। ਇੱਕ ਵਾਰ ਤੁਸੀਂ ਵੀ ਦੇਖੋ ਜ਼ਰਾ ਗਾਇਕ ਦੀ ਇਹ ਵੀਡੀਓ।
ਸਤਿ ਸ਼੍ਰੀ ਅਕਾਲ ਜੀ। ਮੈਂ ਇੱਕ ਕੁਐਸਚਨ ਪੁੱਛਣਾ ਸੀ ਤੁਹਾਡੇ ਤੋਂ, ਕਾਫੀ ਟਾਈਮ ਤੋਂ ਮਾਈਂਡ ਦੇ ਵਿੱਚ ਕੁਐਸਚਨ ਸੀ ਕਿ ਜਿਹੜਾ ਨੌਨ ਫੇਸ ਹੈ, ਸੈਲੀਬ੍ਰਿਟੀ ਆ ਜਾਂ ਕੋਈ ਫੇਮਸ ਪਰਸਨੈਲਿਟੀ ਆ, ਉਹਦਾ ਇਹ ਜ਼ਰੂਰੀ ਆ ਕਿ ਉਹ ਬ੍ਰਾਂਡਡ ਕੱਪੜੇ ਪਾਵੇ, ਗੁੱਚੀ ਮੂਚੀ ਤੇ ਜਾਂ ਲਗਜ਼ਰੀ ਕਾਰ ਹੀ ਦਿਖਾਵੇ ਫੋਟੋਆਂ ਸਨੈਪਾਂ ਦੇ ਵਿੱਚ? ਸਟਾਰਬਕ ਤੇ ਬੈਠੇ ਆ, ਦਸ ਵੀਹ ਜਾਣੇ ਇਕੱਠੇ ਅਸੀਂ ਰਹਿੰਦੇ ਆ, ਇੱਧਰ ਜਾਂਦੇ ਹਾਂ, ਉੱਧਰ ਜਾਂਦੇ ਹਾਂ, ਮਤਲਬ ਗੱਡੀਆਂ ਦਸ ਪੰਜ ਸੱਤ ਗੱਡੀਆਂ ਨਾਲ ਜਾਂਦੀਆਂ ਨੇ। ਮਤਲਬ ਵੈਸੇ ਮੇਰੇ ਦਿਮਾਗ 'ਚ ਕੁਐਸਚਨ ਆਇਆ ਸੀਗਾ ਕਿ ਜ਼ਰੂਰੀ ਹੈ ਕਿਸੇ ਆਰਟਿਸਟ ਲਈ ਜਾਂ ਮਤਲਬ ਉਹ ਸਿੰਪਲ ਵੀ ਰਹਿ ਸਕਦਾ, ਚੱਪਲਾਂ ਚੁੱਪਲਾਂ ਪਾ ਕੇ ਕਿਸੇ ਨਹਿਰ ਦੇ ਕੰਢੇ ਤੇ ਬੈਠਾ ਹੈ ਜਾਂ ਖੋਖੇ ਤੇ ਬੈਠ ਕੇ ਚਾਹ ਪੀ ਰਿਹਾ, ਆਨੰਦ ਲੈ ਰਿਹਾ ਜ਼ਿੰਦਗੀ ਦੇ, ਕਿਸੇ ਨਾਲ ਕੋਈ ਰੌਲਾ ਗੋਲਾ ਨਹੀਂ, ਨਾ ਕਿਸੇ ਦਾ ਕਿਸੇ ਦੀ ਪਰਵਾਹ ਆ। ਮਤਲਬ ਵੈਸੇ ਮੇਰੇ ਕੁਐਸਚਨ ਆਇਆ ਸੀਗਾ ਮਾਈਂਡ 'ਚ, ਤੁਸੀਂ ਮੈਂ ਮੈਂ ਦੇਖਣਾ ਚਾਹੁੰਦਾ ਕਿ ਮੇਰੇ ਫੋਲੋਅਰਸ ਜਾਂ ਜੋ ਜਿਹੜੇ ਜਿਹੜੇ ਵੀ ਦੁਨੀਆ ਤੇ ਆਮ ਲੋਕ ਨੇ, ਉਹ ਕੀ ਸੋਚਦੇ ਨੇ ਇੱਕ ਆਰਟਿਸਟ ਬਾਰੇ। ਜੇ ਤਾਂ ਉਹ ਜ਼ਰੂਰੀ ਆ ਤਾਮਾ ਜਾਮਾ ਦਿਖਾਉਣਾ ਆਰਟਿਸਟ ਲਈ, ਫਿਰ ਤੁਸੀਂ ਬਲੈਕ ਹਾਰਟ ਭੇਜਿਓ। ਜੇ ਨਹੀਂ ਜ਼ਰੂਰੀ ਕਿ ਮਤਲਬ ਕੋਈ ਵੀ ਆਰਟਿਸਟ ਸਿੰਪਲ ਵੀ ਰਹਿ ਸਕਦਾ, ਫਿਰ ਤੁਸੀਂ ਰੈੱਡ ਹਾਰਟ ਭੇਜਿਓ। ਸੋ ਇਹ ਇਹ ਕੁਐਸਚਨ ਕਿੱਥੋਂ ਆਇਆ ਮੇਰੇ ਮਾਈਂਡ ਦੇ ਵਿੱਚ, ਮੈਂ ਤੁਹਾਡੇ ਨਾਲ ਜਲਦੀ ਸ਼ੇਅਰ ਕਰੂੰਗਾ, ਬਟ ਮੈਨੂੰ ਦੱਸਿਓ ਜ਼ਰੂਰ ਕਿ ਮਤਲਬ ਇਹ ਜ਼ਰੂਰੀ ਆ ਲਾਈਫ ਦੇ ਵਿੱਚ ਦਿਖਾਵਾ ਦਿਖਾਵਾ ਜਾਂ ਮਤਲਬ ਤਾਮਾ ਜਾਮਾ, ਕਿ ਇੱਕ ਸਿੰਪਲ ਕੁੜਤਾ ਪਜਾਮਾ, ਚੱਪਲਾਂ, ਉਹਦੇ 'ਚ ਵੀ ਇੱਕ ਆਰਟਿਸਟ ਰਹਿ ਸਕਦਾ। ਸਿਰਫ that's it. ਸਤਿ ਸ਼੍ਰੀ ਅਕਾਲ ਜੀ। ਮੈਂ ਇੱਕ ਕੁਐਸਚਨ ਪੁੱਛਣਾ ਸੀ ਤੁਹਾਡੇ ਤੋਂ, ਕਾਫੀ ਟਾਈਮ ਤੋਂ ਮਾਈਂਡ ਦੇ ਵਿੱਚ ਕੁਐਸਚਨ ਸੀ ਕਿ ਜਿਹੜਾ ਨੌਨ ਫੇਸ ਹੈ, ਸੈਲੀਬ੍ਰਿਟੀ ਆ ਜਾਂ ਕੋਈ ਫੇਮਸ ਪਰਸਨੈਲਿਟੀ ਆ, ਉਹਦਾ ਇਹ ਜ਼ਰੂਰੀ ਆ ਕਿ ਉਹ ਬ੍ਰਾਂਡਡ ਕੱਪੜੇ ਪਾਵੇ, ਗੁੱਚੀ ਮੂਚੀ ਤੇ ਜਾਂ ਲਗਜ਼ਰੀ ਕਾਰ ਹੀ ਦਿਖਾਵੇ ਫੋਟੋਆਂ ਸਨੈਪਾਂ ਦੇ ਵਿੱਚ?
ਪੰਜਾਬੀ ਗਾਇਕ Singga ਅਕਸਰ ਹੀ ਆਪਣੇ ਸੋਸ਼ਲ ਮੀਡੀਆ ਤੇ ਪ੍ਰਸ਼ੰਸਕਾਂ ਦੇ ਵਿਚਾਲੇ ਐਕਟਿਵ ਨਜ਼ਰ ਆਉਂਦੇ ਨੇ। ਉਹਨਾਂ ਦੇ ਵੱਲੋਂ ਅਕਸਰ ਹੀ ਫੈਨਸ ਦੇ ਨਾਲ ਆਪਣੇ ਜਜ਼ਬਾਤ ਸਾਂਝੇ ਕੀਤੇ ਜਾਂਦੇ ਨੇ। ਪਰ ਇਸ ਵਿਚਾਲੇ ਕਲਾਕਾਰ ਨੇ ਆਪਣੇ ਫੈਨਸ ਦੇ ਨਾਲ ਇੱਕ ਵੀਡੀਓ ਸਾਂਝੀ ਕੀਤੀ ਹੈ, ਜਿਸ ਦੇ ਵਿੱਚ ਉਹ ਆਪਣੇ ਪ੍ਰਸ਼ੰਸਕਾਂ ਤੋਂ ਇੱਕ ਸਵਾਲ ਪੁੱਛਦੇ ਹੋਏ ਨਜ਼ਰ ਆ ਰਹੇ ਨੇ। ਵੀਡੀਓ ਸਾਂਝਾ ਕਰਦੇ ਹੋਏ ਉਹਨਾਂ ਨੇ ਕਿਹਾ ਕਿ ਕਲਾਕਾਰਾਂ ਦਾ ਦਿਖਾਵਾ ਕਰਨਾ ਜ਼ਰੂਰੀ ਹੁੰਦਾ ਹੈ ਕਿਆ? ਉਹਨਾਂ ਨੇ ਕਿਹਾ ਕਿ ਮੇਰੇ ਦਿਮਾਗ ਦੇ ਵਿੱਚ ਸਵਾਲ ਆਇਆ ਸੀ ਕਿ ਇਹ ਸਭ ਕਿਸੇ ਆਰਟਿਸਟ ਦੇ ਦੇ ਲਈ ਜ਼ਰੂਰੀ ਹੈ ਜਾਂ ਫਿਰ ਉਹ ਸਿੰਪਲ ਬਣ ਕੇ ਵੀ ਰਹਿ ਸਕਦਾ ਹੈ। ਇੱਕ ਵਾਰ ਤੁਸੀਂ ਵੀ ਦੇਖੋ ਜ਼ਰਾ ਗਾਇਕ ਦੀ ਇਹ ਵੀਡੀਓ।
ਸਤਿ ਸ਼੍ਰੀ ਅਕਾਲ ਜੀ, ਮੈਂ ਇੱਕ ਕੁਐਸਚਨ ਪੁੱਛਣਾ ਸੀ ਤੁਹਾਡੇ ਤੋਂ। ਕਾਫੀ ਟਾਈਮ ਤੋਂ ਮਾਈਂਡ ਦੇ ਵਿੱਚ ਕੁਐਸਚਨ ਸੀ ਕਿ ਜਿਹੜਾ ਨੌਨ ਫੇਸ ਹੈ, ਸੈਲੀਬ੍ਰਿਟੀ ਆ ਜਾਂ ਕੋਈ ਫੇਮਸ ਪਰਸਨੈਲਿਟੀ ਆ, ਉਹਦਾ ਇਹ ਜ਼ਰੂਰੀ ਆ ਕਿ ਉਹ ਬ੍ਰਾਂਡਡ ਕੱਪੜੇ ਪਾਵੇ, ਗੂਚੀ ਮੂਚੀ ਤੇ ਜਾਂ ਲਗਜ਼ਰੀ ਕਾਰ ਹੀ ਦਿਖਾਵੇ ਫੋਟੋਆਂ ਸਨੈਪਾਂ ਦੇ ਵਿੱਚ, ਸਟਾਰਬਕ ਤੇ ਬੈਠੇ ਆ ਦਸ ਵੀਹ ਜਾਣੇ ਇਕੱਠੇ ਅਸੀਂ ਰਹਿੰਦੇ ਆ, ਇੱਧਰ ਜਾਂਦੇ ਹਾਂ, ਉੱਧਰ ਜਾਂਦੇ ਹਾਂ, ਮਤਲਬ ਗੱਡੀਆਂ ਦਸ ਪੰਜ ਸੱਤ ਗੱਡੀਆਂ ਨਾਲ ਜਾਂਦੀਆਂ ਨੇ। ਮਤਲਬ ਵੈਸੇ ਮੇਰੇ ਦਿਮਾਗ 'ਚ ਕੁਐਸਚਨ ਆਇਆ ਸੀਗਾ ਕਿ ਜ਼ਰੂਰੀ ਹੈ ਕਿਸੇ ਆਰਟਿਸਟ ਲਈ ਜਾਂ ਮਤਲਬ ਉਹ ਸਿੰਪਲ ਵੀ ਰਹਿ ਸਕਦਾ, ਚੱਪਲਾਂ ਚੁੱਪਲਾਂ ਪਾ ਕੇ ਕਿਸੇ ਨਹਿਰ ਦੇ ਕੰਢੇ ਤੇ ਬੈਠਾ ਹੈ ਜਾਂ ਖੋਖੇ ਤੇ ਬੈਠ ਕੇ ਚਾਹ ਪੀ ਰਿਹਾ, ਆਨੰਦ ਲੈ ਰਿਹਾ ਜ਼ਿੰਦਗੀ ਦੇ, ਕਿਸੇ ਨਾਲ ਕੋਈ ਰੌਲਾ ਗੋਲਾ ਨਹੀਂ, ਨਾ ਕਿਸੇ ਦਾ ਕਿਸੇ ਦੀ ਪਰਵਾਹ ਆ। ਮਤਲਬ ਵੈਸੇ ਮੇਰੇ ਕੁਐਸਚਨ ਆਇਆ ਸੀਗਾ ਮਾਈਂਡ 'ਚ, ਤੁਸੀਂ ਮੈਂ ਮੈਂ ਦੇਖਣਾ ਚਾਹੁੰਦਾ ਕਿ ਮੇਰੇ ਫੋਲੋਅਰਸ ਜਾਂ ਜੋ ਜਿਹੜੇ ਜਿਹੜੇ ਵੀ ਦੁਨੀਆ ਤੇ ਆਮ ਲੋਕ ਨੇ, ਉਹ ਕੀ ਸੋਚਦੇ ਨੇ ਇੱਕ ਆਰਟਿਸਟ ਬਾਰੇ। ਜੇ ਤਾਂ ਉਹ ਜ਼ਰੂਰੀ ਆ ਤਾਮਾ ਜਾਮਾ ਦਿਖਾਉਣਾ ਇੱਕ ਆਰਟਿਸਟ ਲਈ, ਫਿਰ ਤੁਸੀਂ ਬਲੈਕ ਹਾਰਟ ਭੇਜਿਓ। ਜੇ ਨਹੀਂ ਜ਼ਰੂਰੀ ਕਿ ਮਤਲਬ ਕੋਈ ਵੀ ਆਰਟਿਸਟ ਸਿੰਪਲ ਵੀ ਰਹਿ ਸਕਦਾ, ਫਿਰ ਤੁਸੀਂ ਰੈੱਡ ਹਾਰਟ ਭੇਜਿਓ। ਸੋ ਇਹ ਇਹ ਕੁਐਸਚਨ ਕਿੱਥੋਂ ਆਇਆ ਮੇਰੇ ਮਾਈਂਡ ਦੇ ਵਿੱਚ, ਇਹ ਮੈਂ ਤੁਹਾਡੇ ਨਾਲ ਜਲਦੀ ਸ਼ੇਅਰ ਕਰੂੰਗਾ, ਬਟ ਮੈਨੂੰ ਦੱਸਿਓ ਜ਼ਰੂਰ ਕਿ ਮਤਲਬ ਇਹ ਜ਼ਰੂਰੀ ਆ ਲਾਈਫ ਦੇ ਵਿੱਚ ਦਿਖਾਵਾ ਦਿਖਾਵਾ ਜਾਂ ਮਤਲਬ ਤਾਮਾ ਜਾਮਾ, ਕਿ ਇੱਕ ਸਿੰਪਲ ਕੁੜਤਾ ਪਜਾਮਾ, ਚੱਪਲਾਂ, ਉਹਦੇ 'ਚ ਵੀ ਇੱਕ ਆਰਟਿਸਟ ਰਹਿ ਸਕਦਾ। ਸਿਰਫ that's it.